ਸਾਧ ਸੰਗਤ ਜੀ, ਅਸੀਂ ਇੱਕ ਤਾਂ ਸਰਮਾਇਆ ਹੈ, ਜ਼ਮੀਨਾਂ ਹਨ, ਸਿਧਾਂਤ ਹਨ। ਇੱਕ ਉਹ ਗੁਰੂ ਸਾਹਿਬ ਜੀ ਦਾ ਸਰਮਾਇਆ, ਜਿਸ ਸਰਮਾਏ ਨੂੰ ਸਾਡੇ ਤੱਕ ਪੁੱਜਦਾ ਕਰਨ ਲਈ ਗੁਰੂ ਅਰਜਨ ਦੇਵ ਜੀ ਤੋਂ ਲੈ ਕੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਤੱਕ ਗੁਰੂ ਪਰਿਵਾਰ ਚੋਂ ਅੱਠ ਸ਼ਹਾਦਤਾਂ ਹੋਈਆਂ। ਉਹ ਹੈ ਅਕਾਲ ਪੁਰਖ ਸੱਚੇ ਵਾਹਿਗੁਰੂ ਦੇ ਦਰ ਦੀ ਬਾਣੀ, ਨਿਰੰਕਾਰ ਦੀ ਬਾਣੀ, ਸੱਚੀ ਬਾਣੀ, ਜਿਹਦੇ ਲਈ ਗੁਰੂ ਰਾਮਦਾਸ ਜੀ ਗਵਾਹੀ ਦੇ ਗਏ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਸਤਿਗੁਰੂ ਕੀ ਬਾਣੀ ਸਤ ਸਤ ਕਰ ਜਾਣੋ ਗੁਰ ਸਿੱਖੋ, ਹਰ ਕਰਤਾ ਆਪ ਮੁਹੋਂ ਕਢਾਏ। ਗੁਰੂ ਰਾਮਦਾਸ ਜੀ ਸਾਨੂੰ ਕਹਿੰਦੇ ਨੇ ਗੁਰਬਾਣੀ ਦੇ ਵਿੱਚ ਆ ਕੇ ਕਿ ਅਕਾਲ ਪੁਰਖ ਸੱਚੇ ਵਾਹਿਗੁਰੂ ਦੀ ਬਾਣੀ ਹੈ, ਇਸ ਨੂੰ ਸੱਤ ਸੱਤ ਕਰਕੇ ਮੰਨੋ। ਗੁਰੂ ਨਾਨਕ ਸਾਹਿਬ ਜੀ ਫਰਮਾਉਂਦੇ ਨੇ, ਇਹ ਬਾਣੀ ਮਹਾਂਪੁਰਖ ਕੀ ਨਿਜ ਘਰ ਵਾਸਾ ਹੋਏ। ਗੁਰੂ ਸਾਹਿਬ ਦਾ ਹੁਕਮ ਹੈ, ਅਕਾਲ ਪੁਰਖ ਸੱਚੇ ਵਾਹਿਗੁਰੂ ਦੀ ਬਾਣੀ ਹੈ, ਜਿਹੜੀ ਆਤਮਾ ਦੀ ਖੁਰਾਕ ਬਣੀ, ਉਸ ਆਤਮਾ ਵਿੱਚ ਪਰਮਾਤਮਾ ਵਸੂਗਾ। ਏਡੀ ਵੱਡੀ ਵਿਚੋਲਗੀ ਕੀਤੀ। ਤੀਸਰੇ ਪਾਤਸ਼ਾਹ ਫਰਮਾਉਂਦੇ ਨੇ, ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਬਾਣੀ ਤਾਂ ਗਾਵੋ, ਗੁਰੂ ਕੇਰੀ ਬਾਣੀਆਂ ਸਿਰ ਬਾਣੀ, ਬਾਣੀਆਂ ਵਿੱਚੋਂ ਸ਼੍ਰੋਮਣੀ ਬਾਣੀ। ਉਹ ਸ਼੍ਰੋਮਣੀ ਬਾਣੀ ਅੱਜ ਉਹ ਨੁਕਸਾਨ ਵਿੱਚ ਜਾ ਰਹੀ ਹੈ। ਸਾਡੇ ਕੋਲ ਜਿਹੜੇ ਪੁਰਾਤਨ ਗ੍ਰੰਥ ਸਨ, ਜਿਵੇਂ ਤੁਹਾਨੂੰ ਛੰਨਾ ਸਾਹਿਬ ਦੱਸ ਕੇ ਗਏ, ਸਾਡੇ ਕੋਲ ਪੁਰਾਤਨ ਗ੍ਰੰਥ ਸਨ 300-300 ਸਾਲ ਪੁਰਾਣੇ, ਹੱਥ ਲਿਖਤ ਲੜੀਵਾਰ ਬੀਰਾਂ। ਇਹ ਉਹਨਾਂ ਨੇ ਲਿਖੀਆਂ ਜਿਨ੍ਹਾਂ ਨੇ ਜੰਗਾਂ ਯੁੱਧਾਂ ਦੇ ਵਿੱਚ ਘਰ ਘਾਟ ਨਹੀਂ ਬਣਾਏ, ਪਰ ਕਾਗਜ਼ ਪੈਦਾ ਕੀਤੇ, ਸਿਆਹੀਆਂ ਬਣਾਈਆਂ, ਕਲਮਾਂ ਘੜੀਆਂ, ਤਲਵਾਰ ਦੇ ਨਾਲ ਕਲਮ ਚਲਾਈ, ਦੇਗ ਵਾਹੀ, ਤੇਗ ਚਲਾਈ, ਦੇਖ ਕੇ ਡਿੱਠ ਕੀਤਾ, ਧਰਮ ਨਹੀਂ ਹਾਰਿਆ, ਵਰਤਾ ਕੇ ਛਕਿਆ। ਉਹਨਾਂ ਸਿੱਖਾਂ ਨੇ ਲਿਖੀਆਂ ਤੇ ਦੀਵੇ ਜਗਾ ਜਗਾ ਕੇ ਲਿਖੀਆਂ। ਬੈਠਣ ਨੂੰ ਥਾਂ ਨਹੀਂ ਸੀ ਹੁੰਦੀ, ਪਰ ਜਿਹੜੇ ਗ੍ਰੰਥ ਲਿਖੇ ਉਹਨਾਂ ਦੀ ਗਿਣਤੀ 205। ਉਹ ਸਾਡੇ ਕਿਲ੍ਹੇ ਦੇ ਵਿੱਚ ਪਏ ਸਨ। ਫੌਜ ਲੈ ਗਈ 84 ਨੂੰ। ਜਦੋਂ ਫੌਜ ਲੈ ਕੇ ਗਈ, ਵਾਪਸ ਦਿਸਿਆ ਨਹੀਂ ਕੁਛ ਵੀ। ਉਦੋਂ ਕੀ ਹੋਇਆ? ਉਦੋਂ ਇੱਕ ਸਿੱਖ ਨੇ ਪਟੀਸ਼ਨ ਪਾਈ ਹਾਈ ਕੋਰਟ 'ਚ ਕਿ ਸਾਡਾ ਖਜ਼ਾਨਾ ਸਰਕਾਰ ਲੈ ਗਈ, ਉਹ ਦੇ ਨਹੀਂ ਰਹੀ। ਹਾਈ ਕੋਰਟ ਨੇ ਦਿੱਲੀ ਦੀ ਸਰਕਾਰ ਨੂੰ ਨੋਟਿਸ ਦਿੱਤਾ। ਹੋਮ ਡਿਪਾਰਟਮੈਂਟ, ਡਿਫੈਂਸ ਡਿਪਾਰਟਮੈਂਟ ਨੇ, ਸੀਬੀਆਈ ਨੇ ਇਕੱਠਾ ਇੱਕ ਐਫੀਡੇਵਿਟ ਦਿੱਤਾ। ਨਾਲ ਉਹਨਾਂ ਇੱਕ ਬਹੁਤ ਸੁੰਦਰ ਲਿਸਟ ਸੀਗੀ ਹੱਥ ਦੀ ਬਣੀ ਹੋਈ, ਜਿਵੇਂ ਟਾਈਪ ਕੀਤੀ ਹੋਈ, ਇੰਨੀ ਸੋਹਣੀ ਲਿਖਾਈ ਦੇ ਵਿੱਚ ਉਹ ਲਿਸਟ ਦਿੱਤੀ, ਜਿਹਦੇ ਵਿੱਚ ਗ੍ਰੰਥਾਂ ਦੇ ਆਕਾਰ ਲਿਖੇ।
ਗ੍ਰੰਥਾਂ ਦੀ ਗਿਣਤੀ ਲਿਖੀ, ਨਾਲ ਲਿਖਿਆ ਬਾਬਾ ਹਰਦਾਸ ਵਾਲੀ ਸੁਨਹਿਰੀ ਪੋਥੀ। ਬਾਬਾ ਹਰਦਾਸ ਸਿੰਘ ਜੀ ਬਾਬਾ ਜੱਸਾ ਸਿੰਘ ਰਾਮਗੜ੍ਹੀਏ ਦੇ ਦਾਦਾ ਜੀ ਸਨ। ਇਹ ਬੰਦਾ ਸਿੰਘ ਬਹਾਦਰ ਦੇ ਨਾਲ ਆਏ ਤੇ ਬਜਵਾੜੇ ਦੇ ਕਿਲੇ ਸ਼ਹੀਦ ਹੋਏ। ਉਹਨਾਂ ਨੇ ਸੋਨੇ ਦੀ ਸ਼ਾਹੀ ਬਣਾ ਕੇ ਇਹ ਬਾਣੀ ਲਿਖੀ ਸੀ, ਇਹ ਪੋਥੀ ਲਿਖੀ ਸੀ ਸੁਨਹਿਰੀ। 205 ਗ੍ਰੰਥ ਵੱਡੇ ਆਕਾਰ ਤੇ ਛੋਟੇ ਆਕਾਰ ਦੇ ਲੜੀਵਾਰ ਤੇ ਬੜੇ ਵੱਡੇ ਵੱਡੇ ਆਕਾਰ ਦੇ, ਕਿਉਂਕਿ ਹੱਥ ਲਿਖਤ ਗ੍ਰੰਥ ਵੱਡੇ ਹੋ ਜਾਂਦੇ। ਦੋ ਗ੍ਰੰਥ ਦਸਮ ਗ੍ਰੰਥ, ਦਸਮ ਪਾਤਸ਼ਾਹ ਦੇ ਪੁਰਾਤਨ ਸਮੇਂ ਦੇ ਲਿਖੇ ਹੋਏ। ਦੋ ਦੋ ਜਨਮ ਸਾਖੀਆਂ ਦੇ ਖਰੜੇ ਅਸਲ ਅਤੇ 28 ਹੁਕਮਨਾਮੇ। ਇਹ ਅਸੀਂ ਲੈ ਕੇ ਗਏ ਸੀ 84 ਚ ਤੇ ਅਸੀਂ 90 ਤੋਂ ਪਹਿਲਾਂ ਤਿੰਨ ਕਿਸ਼ਤਾਂ ਵਿੱਚ ਪ੍ਰਬੰਧਕ ਕਮੇਟੀ ਨੂੰ ਵਾਪਸ ਕਰ ਦਿੱਤੇ ਆ। ਇਹ ਉਹਦਾ ਪ੍ਰੂਫ ਹੈ। ਜਿਨ੍ਹਾਂ ਜਿਨ੍ਹਾਂ ਨੇ ਸਾਈਨ ਕਰਕੇ ਰਿਸੀਵ ਕੀਤਾ ਸਾਡੇ ਕੋਲ ਸਮਾਨ, ਇਹ ਉਹਨਾਂ ਦੀਆਂ ਫੋਟੋਆਂ ਨੇ, ਉਹਨਾਂ ਦੇ ਸਾਈਨ ਨੇ। ਉਹਨਾਂ ਚੋਂ ਅਜੇ ਵੀ ਇੱਕ ਦੋ ਜਿਉਂਦੇ ਨੇ। ਪਰ ਹੋਇਆ ਕੀ? ਜਵਾਬ ਨਹੀਂ ਮਿਲਿਆ ਕੋਈ। ਹਾਈ ਕੋਰਟ ਨੇ ਉਹ ਕੇਸ ਡਿਸਮਿਸ ਕਰ ਦਿੱਤਾ। ਫਿਰ ਹਾਈ ਕੋਰਟ ਨੇ ਪੁੱਛਣਾ ਸ਼ੁਰੂ ਕੀਤਾ ਕਮੇਟੀ ਨੂੰ ਕਿ ਇਹ ਖਜ਼ਾਨਾ ਕਿੱਥੇ ਗਿਆ? ਕਮੇਟੀ ਦੇ ਪ੍ਰਧਾਨ ਭਾਵੇਂ ਬਡੂੰਗਰ ਸੀ, ਭਾਵੇਂ ਬੀਬੀ ਜਗੀਰ ਕੌਰ, ਭਾਵੇਂ ਲੌਂਗੋਵਾਲ, ਅਸੀਂ ਲੱਭ ਰਹੇ ਹਾਂ ਜੀ, ਅਸੀਂ ਕਮੇਟੀ ਬਣਾਈ ਹੈ। ਖਜ਼ਾਨਾ ਕਮੇਟੀ ਦਾ, ਜ਼ਿੰਮੇਵਾਰੀ ਕਮੇਟੀ ਦੀ, ਪੁੱਛਦਾ ਹਾਈ ਕੋਰਟ ਆ ਤੇ ਜਵਾਬ ਮਿਲਦਾ ਸੀ ਕਮੇਟੀ ਬਣਾਈ ਲੱਭਣ ਲਈ। ਕੋਈ ਸੋਨੇ ਦੀ ਮੁੰਦਰੀ ਜਿਹੜੀ ਗਵਾਚ ਗਈ? 205 ਗ੍ਰੰਥ, ਹੱਥ ਲਿਖਤ ਗ੍ਰੰਥ ਟਰੱਕਾਂ ਤੇ ਜਾ ਸਕਦੇ ਜਿੱਥੇ ਵੀ ਜਾਣ, ਕੱਛ 'ਚ ਮਾਰ ਕੇ ਨਹੀਂ ਲਿਜਾ ਸਕਦਾ ਕੋਈ। ਆਖੇ ਅਸੀਂ ਕਮੇਟੀ ਬਣਾਈ। 5 ਸਾਲਾਂ ਬਾਅਦ ਇਹ ਮਹਾਸ਼ੇ ਆਏ, ਇਹ ਧਾਮੀ ਸਾਹਿਬ, ਜਿਨ੍ਹਾਂ ਨੂੰ ਤੁਸੀਂ ਕਹਿੰਦੇ ਬਹੁਤ ਸ਼ਰੀਫ ਆਦਮੀ ਨੇ। ਇਹ ਵਕੀਲ ਹੋਣ ਕਰਕੇ ਇਹਨਾਂ ਨੂੰ ਪਤਾ ਕਿ ਕੋਰਟ ਦੇ ਵਿੱਚ ਝੂਠ ਬੋਲਦੇ ਆ ਤੇ ਚੱਲ ਜਾਂਦਾ। ਇਹਨਾਂ ਨੇ ਝੂਠ ਬੋਲਤਾ ਜੀ, ਇੱਧਰ ਸੱਜੇ ਖੱਬੇ ਪਏ ਹੋਣਗੇ, ਅਸੀਂ ਲੱਭ ਲਾਂਗੇ, ਉਹ ਸਾਡਾ ਮਸਲਾ। ਹਾਈ ਕੋਰਟ ਨੇ ਕੇਸ ਖਤਮ ਕਰਤਾ। ਅਸੀਂ ਇਹਦੇ ਕੋਲ ਭੇਜੇ ਮੈਂਬਰ, ਸਾਨੂੰ ਦਰਸ਼ਨ ਕਰਾ, ਸੱਜੇ ਖੱਬੇ ਕਿੱਥੇ ਪਏ ਨੇ। ਅੱਜ ਤੱਕ ਨਹੀਂ ਮਿਲਿਆ ਜਵਾਬ। ਖਾਲਸਾ ਜੀ, ਇਹ ਜਿਹੜੇ ਅਸਲ ਸਰੂਪ ਨੇ ਸਾਡੇ, ਇਹ ਸਾਡੀ ਜਿੰਦ ਜਾਨ ਹੈ, ਇਹ ਸਾਡਾ ਬੇਸ ਆ। ਇਹ ਜੇ ਗਾਇਬ ਹੋਏ ਨੇ ਤੇ ਕਿਸੇ ਵਜ੍ਹਾ ਕਰਕੇ ਹੋਏ ਨੇ। ਜੇ ਅੱਜ ਸਾਨੂੰ ਬਾਦਲ ਪਰਿਵਾਰ ਜਾਂ ਪ੍ਰਧਾਨ ਜਾਂ ਸਕੱਤਰ ਜਾਂ ਉਹਨਾਂ ਦੇ ਕਰਮਚਾਰੀ ਜਵਾਬ ਨਹੀਂ ਦੇ ਰਹੇ ਤੇ ਇਹਦੀ ਕੋਈ ਵਜ੍ਹਾ ਹੈ। ਇਹ ਵਜ੍ਹਾ ਤੁਹਾਨੂੰ ਸਮਝ ਆਉਣੀ ਚਾਹੀਦੀ।
ਗੁਰੂ ਗ੍ਰੰਥ ਸਾਹਿਬ ਦੀ ਬਾਣੀ ਛਾਪੇ ਦੀਆਂ ਬੀੜਾਂ 'ਚ ਗਲਤੀਆਂ ਆ ਰਹੀਆਂ ਨੇ ਤੇ ਹਰੇਕ ਸਾਲ ਨਵਾਂ ਐਡੀਸ਼ਨ ਜਦੋਂ ਛਪਦਾ, ਗਲਤੀਆਂ ਆ ਰਹੀਆਂ ਨੇ ਤੇ ਵੱਧ ਰਹੀਆਂ ਨੇ। ਉਹਨਾਂ ਨੂੰ ਸੋਧਿਆ ਨਹੀਂ ਜਾ ਰਿਹਾ। ਸੋਧਿਆ ਤਾਂ ਹੀ ਜਾ ਸਕਦਾ ਜਦੋਂ ਪੁਰਾਤਨ ਬੀੜਾਂ ਸਾਹਮਣੇ ਪ੍ਰਕਾਸ਼ ਹੋਣ, ਅਸੀਂ ਉਹਨਾਂ ਤੋਂ ਗਵਾਹੀ ਲੈ ਕੇ ਦੇਖ ਸਕੀਏ ਅਸਲੀ ਸਰੂਪ ਕਿਹੜਾ ਸ਼ਬਦ ਦਾ। ਉਹ ਬੀੜਾਂ ਸਾਡੇ ਕੋਲ ਹੈ ਨਹੀਂ। ਪ੍ਰਬੰਧਕ ਕਮੇਟੀ ਇਹ ਨਹੀਂ ਦੱਸ ਰਹੀ ਕਿ ਬੀੜਾਂ ਕਿਹਨੂੰ ਦਿੱਤੀਆਂ, ਕਿਉਂ ਦਿੱਤੀਆਂ, ਕਦੋਂ ਆਉਣਗੀਆਂ, ਨਹੀਂ ਦੱਸ ਰਹੀ। ਅਸੀਂ 6 ਘੰਟੇ ਘੰਟਾ ਘਰ ਅੱਗੇ ਪ੍ਰੋਟੈਸਟ ਕਰਕੇ ਆਏ ਕਿ ਸਾਨੂੰ ਦੱਸਿਆ ਜਾਵੇ ਬੀੜਾਂ ਕਿੱਥੇ ਗਈਆਂ, ਕਦੋਂ ਆਉਣਗੀਆਂ, ਪਰ ਨਹੀਂ ਦੱਸਿਆ। ਗੁਰਬਾਣੀ ਦੇ ਵਿੱਚ ਜੇ ਮਿਸਿੰਗ ਹੋ ਗਈ, ਗੁਰਬਾਣੀ ਦੇ ਵਿੱਚ ਜੇ ਕੋਈ ਚੇਂਜ ਹੋਇਆ ਤੇ ਸਾਡੇ ਪੱਲੇ ਫੱਕਾ ਨਹੀਂ ਰਹਿਣਾ। ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ, ਇਹ ਸਾਡਾ ਸਰਮਾਇਆ ਸਾਨੂੰ ਨਾ ਮਿਲਿਆ ਤੇ ਦਸਮ ਪਾਤਸ਼ਾਹ ਦੀ 240 ਸਾਲ ਦੀ ਜਦੋਜਹਿਦ ਤੇ ਕੁਰਬਾਨੀਆਂ ਧੂੜ ਚ ਰੁਲ ਜਾਣਗੀਆਂ। ਸਾਡੇ ਕੋਲ ਇਹੀ ਇਹੀ ਸਰਮਾਇਆ ਜਿਹੜਾ ਸਾਨੂੰ ਦਸਮ ਪਾਤਸ਼ਾਹ ਦੇ ਕੇ ਗਏ, ਇੱਕ ਗ੍ਰੰਥ ਤੇ ਇੱਕ ਪੰਥ। ਤੇ ਜੇ ਗ੍ਰੰਥ ਸਾਬਤ ਨਾ ਰਿਹਾ ਤੇ ਸਾਡੀ ਜ਼ਿੰਦਗੀ ਕਾਹਦੀ ਹੈ? ਇੱਥੇ ਰੋਜ਼ ਝਗੜੇ ਹੋਣਗੇ। ਸਾਨੂੰ ਹਿੰਦੂ ਕਹਿਣਗੇ ਕਿ ਦਸ਼ਰਥ ਦਾ ਬੇਟਾ ਹੀ ਰਾਮ ਆ, ਜਿਹਦਾ ਨਾਂ ਹਰ ਗੁਰੂ ਗ੍ਰੰਥ ਸਾਹਿਬ ਵਿੱਚ ਆਉਂਦਾ, ਤੇ ਅਸੀਂ ਉਹਦਾ ਕੋਈ ਪ੍ਰੂਫ ਨਹੀਂ ਦੇ ਪਾਵਾਂਗੇ। ਸਾਨੂੰ ਕੋਈ ਪੰਡਤ ਕਹੂਗਾ ਕਿ ਕ੍ਰਿਸ਼ਨ ਜੀ ਜਿਹੜੇ ਨੇ, ਉਹੋ ਹੀ ਇਹਦੇ ਵਿੱਚ ਜਿਹੜਾ ਨਾਂ ਆਉਂਦਾ, ਉਹੀ ਤੁਹਾਡੇ ਵਾਹਿਗੁਰੂ ਨੇ। ਅਸੀਂ ਉਹਦਾ ਕੋਈ ਜਵਾਬ ਨਹੀਂ ਦੇ ਪਾਵਾਂਗੇ। ਇਹ ਛੋਟੀਆਂ ਛੋਟੀਆਂ ਇੱਕ ਇੱਕ ਦੋ ਦੋ ਅੱਖਰ ਬਦਲਣ ਨਾਲ ਸਾਡੀ ਬਹੁਤ ਵੱਡੀ ਕਲੇਸ਼ ਪੈ ਜਾਊਗਾ ਤੇ ਸਾਡੀ ਜਿਹੜੀ ਅਸਲੀ ਕਮਾਈ ਹੈ ਉਹ ਜਾਂਦੀ ਰਹੂਗੀ, ਜੋ ਸਾਨੂੰ ਗੁਰੂ ਸਾਹਿਬ ਦੇ ਕੇ ਗਏ। ਇਹ ਬੜੇ ਜ਼ਰੂਰੀ ਨੇ ਗ੍ਰੰਥ ਵਾਪਸ ਆਉਣੇ, ਪਰ ਆ ਨਹੀਂ ਰਹੇ। ਇਹ ਅੱਜ ਵੀ ਦੇਖੋ ਤੁਸੀਂ ਕਿ ਕਿੰਨਾ ਅਸੀਂ ਪ੍ਰਚਾਰ ਕਰਦੇ ਹਾਂ ਕਿ ਗ੍ਰੰਥ ਕਿੱਥੇ ਦਿੱਤੇ, ਕਿਉਂ ਦਿੱਤੇ, ਪਰ ਕਮੇਟੀ ਵੱਲੋਂ ਕੋਈ ਜਵਾਬ ਨਹੀਂ ਮਿਲ ਰਿਹਾ। ਇਹ ਜਵਾਬ ਨਾ ਦੇਣਾ, ਤੁਸੀਂ ਆਪੇ ਸਮਝ ਸਕਦੇ ਹੋ ਉਹਦੀ ਵਜ੍ਹਾ ਕੀ ਹੋ ਸਕਦੀ ਹੈ। ਜੇ ਅਸੀਂ ਇੱਕ ਸਕੱਤਰ ਨੇ, ਚੀਫ ਸਕੱਤਰ ਆ, ਉਹਦੇ ਥੱਲੇ ਤਿੰਨ ਹੋਰ ਨੇ, ਉਹਦੇ ਥੱਲੇ 36 ਹੋਰ ਨੇ, 400 ਗੁਰਦੁਆਰਾ, 400 ਗੁਰਦੁਆਰਿਆਂ ਦੇ ਮੈਨੇਜਰ ਨੇ, 400 ਗੁਰਦੁਆਰਿਆਂ ਦੇ 6-6 ਗ੍ਰੰਥੀ ਨੇ ਇੱਕ ਥਾਂ ਤੇ। ਪਰ ਇਹ ਗ੍ਰੰਥੀ ਦੱਸਣਗੇ ਸਾਨੂੰ ਵੀ ਇਹ ਗ੍ਰੰਥ ਕਿੱਥੇ ਗਏ? ਉਹ ਸਕੱਤਰ ਦੱਸਣਗੇ ਜਿਹੜੇ ਲੱਖ ਲੱਖ ਰੁਪਈਆ ਤਨਖਾਹ ਲੈ ਰਹੇ ਨੇ, ਜਿਹੜੇ ਇਨੋਵਾ ਗੱਡੀ ਤੇ ਚੜੇ ਫਿਰਦੇ ਨੇ, ਨਾਲ ਡਰਾਈਵਰ ਲੈਂਦੇ ਨੇ, ਨਾਲ ਸੇਵਾਦਾਰ ਲੈਂਦੇ, ਨਾਲ ਲਾਂਗਰੀ ਲੈਂਦੇ, ਨਾਲ ਕੋਠੀ ਦਾ ਸੁੱਖ ਮਾਣਦੇ ਆ। ਗੁਰੂ ਘਰ ਦੀਆਂ ਸਹੂਲਤਾਂ ਲੈ ਕੇ ਗੁਰੂ ਘਰ ਦੀ ਰਖਵਾਲੀ ਕੌਣ ਕਰੂਗਾ? ਇਹ ਸਾਨੂੰ ਕੌਣ ਜਵਾਬ ਦਊ? ਔਰ ਹਰਮੰਦਰ ਸਾਹਿਬ ਦੇ ਅੱਧੀ ਦਰਜਨ ਚੋਂ ਜ਼ਿਆਦਾ ਗ੍ਰੰਥੀ ਨੇ। ਮੈਂ ਗੁਰੂ ਘਰ 'ਚ ਖੜੋ ਕੇ ਕਹਿ ਰਿਹਾ ਕਿ ਉਹ ਦੱਸਣ ਸਾਨੂੰ ਕਿ ਇਹ ਗ੍ਰੰਥ ਕਿੱਥੇ ਗਏ ਨੇ, ਕਿਉਂ ਨਹੀਂ ਆ ਰਹੇ, ਕੀ ਉਹ ਜਵਾਬ ਤਲਬੀ ਲੈ ਰਹੇ ਨੇ ਕੋਈ?
ਇਹ ਕਿਹਦੀ ਡਿਊਟੀ ਬਣਦੀ ਹੈ? ਫਿਰ ਇਹ ਗ੍ਰੰਥੀ ਦੱਸਣਗੇ, ਜਿਹੜੀ ਛਪਾਈ ਹੋ ਰਹੀ ਹੈ ਉਹ ਛਾਪੇ ਦੀ, ਉਹਦੇ ਵਿੱਚ ਗਲਤੀਆਂ ਨਹੀਂ ਆ ਰਹੀਆਂ? ਜੇ ਆ ਰਹੀਆਂ ਨੇ ਤਾਂ ਉਹਨਾਂ ਨੂੰ ਕਿਵੇਂ ਸੋਧਣਗੇ? ਤੇ ਇਹ ਗ੍ਰੰਥੀ ਆਪ ਕਿਉਂ ਚੁੱਪ ਨੇ? ਅਕਾਲ ਤਖਤ ਤੇ ਬੈਠੇ ਪੰਜ ਗ੍ਰੰਥੀ ਇਹ ਕਿਉਂ ਚੁੱਪ ਨੇ? ਇਹਨਾਂ ਨੂੰ ਦੱਸਣਾ ਚਾਹੀਦਾ, ਸੰਗਤ ਨੂੰ ਦੱਸਣਾ ਚਾਹੀਦਾ ਕਿ ਰਣਜੀਤ ਸਿੰਘ ਝੂਠ ਬੋਲਦਾ ਜਾਂ ਸੱਚ ਬੋਲਦਾ। ਜੇ ਝੂਠ ਬੋਲਦਾ ਤੇ ਮੈਨੂੰ ਖੜਾ ਕਰਨ ਸੰਗਤ ਦੇ ਚਰਨਾਂ 'ਚ, ਤੇ ਜੇ ਮੈਂ ਸੱਚ ਬੋਲਦਾ ਤੇ ਆਪ ਮੇਰੇ ਨਾਲ ਖੜੇ ਹੋ ਕੇ ਪੁੱਛਣ ਵੀ ਇਹ ਗ੍ਰੰਥ ਕਿੱਥੇ ਗਏ। ਜਦੋਂ ਅਸੀਂ ਜਿਹੜੀ ਛਾਪੇ ਦੀ ਬੀੜ ਦੀ ਸੁਧਾਈ ਕਰਨੀ, ਇਹਦੇ ਵਿੱਚ ਹਜ਼ਾਰਾਂ ਗਲਤੀਆਂ ਨੇ ਸਾਧ ਸੰਗਤ ਜੀ, ਹਜ਼ਾਰਾਂ ਸ਼ਬਦਾਂ ਦੇ ਸਰੂਪ ਵਿਗੜੇ ਪਏ ਨੇ। ਸ਼ਬਦ ਵਿਹਾਇਆ ਅਗਲੇ ਐਡੀਸ਼ਨ ਚ ਆ ਜਾਂਦਾ ਵਿਹਾਜਿਆ, ਤੀਸਰੇ ਐਡੀਸ਼ਨ ਚ ਆ ਜਾਂਦਾ ਵਜਾਇਆ। ਇਹ ਤਿੰਨ ਸਰੂਪ ਬਣ ਗਏ, ਅਸਲੀ ਕਿਹੜਾ? ਉਹ ਅਸਲੀ ਕਿੱਥੋਂ ਪਤਾ ਲੱਗੂ ਸਾਨੂੰ? ਉਹ ਸਾਨੂੰ ਲੱਗਣਾ ਪੁਰਾਤਨ ਗ੍ਰੰਥਾਂ ਤੋਂ। ਪੁਰਾਤਨ ਗ੍ਰੰਥ ਵੀ ਕਿਹੋ ਜਿਹਾ? ਅੱਜ ਤੁਸੀਂ ਗੁਟਕਾ ਖਰੀਦਦੇ ਹੋ ਸੁਖਮਨੀ ਸਾਹਿਬ ਦਾ, ਜਪਜੀ ਸਾਹਿਬ ਦਾ ਅੰਮ੍ਰਿਤਸਰ ਤੋਂ, ਉਹਦੇ ਅੱਗੇ ਲਿਖਿਆ ਹੁੰਦਾ ਹੈ ਕਿ ਸ਼ੁੱਧ ਕੀਤਾ ਗ੍ਰੰਥੀ ਦਰਬਾਰ ਸਾਹਿਬ। ਤੁਹਾਨੂੰ ਤਸੱਲੀ ਹੁੰਦੀ ਕਿ ਇਹਦਾ ਅੱਖਰ ਅੱਖਰ ਸ਼ੁੱਧ ਹੋਊਗਾ, ਤੁਸੀਂ ਲੈ ਲੈਂਦੇ ਹੋ। ਜਿਹੜੀ ਬੀੜ ਤੇ ਦਸਮ ਪਾਤਸ਼ਾਹ ਦੇ ਸਾਈਨ ਹੋਣ, ਉਹ ਤੇ ਕੋਈ ਸ਼ੰਕਾ ਕੀਤਾ ਜਾ ਸਕਦਾ? ਜਿਹੜੀ ਬੀੜ ਤੇ ਗੁਰੂ ਤੇਗ ਬਹਾਦਰ ਸਾਹਿਬ ਦੇ, ਗੁਰੂ ਹਰਗੋਬਿੰਦ ਪਾਤਸ਼ਾਹ ਦੇ, ਗੁਰੂ ਹਰਰਾਏ ਸਾਹਿਬ ਦੇ ਸਾਈਨ ਹੋਣ, ਉਹ ਤੇ ਆਪਾਂ ਸ਼ੰਕਾ ਕਰ ਸਕਦੇ ਹਾਂ? ਪਰ ਉਹ ਬੀੜਾਂ ਨਹੀਂ ਮਿਲ ਰਹੀਆਂ। ਹੁਣ ਮੈਨੂੰ ਤੁਸੀਂ ਦੱਸੋ, ਜਦੋਂ ਸਰਕਾਰ ਤੋਂ, ਸੈਂਟਰ ਸਰਕਾਰ ਤੋਂ ਬੀੜਾਂ ਵਾਪਸ ਆਈਆਂ ਤੇ ਜਿਹੜੇ ਮਿਊਜ਼ੀਅਮ ਦੇ ਵਿੱਚ ਗਈਆਂ, ਜਿਹੜੀ ਰੈਫਰੈਂਸ ਲਾਇਬ੍ਰੇਰੀ 'ਚ ਗਈਆਂ, ਉਹਦੇ ਐਂਟਰ ਕਰਦਿਆਂ ਜਿਹੜੇ ਰਜਿਸਟਰ ਹੁੰਦੇ ਉਹਨਾਂ 'ਚ ਦਰਜ ਨੇ ਕਿ ਦਿੱਲੀ ਸਰਕਾਰ ਵੱਲੋਂ 205 ਗ੍ਰੰਥ ਵਾਪਸ ਆਏ, ਦਰਜ ਹੋ ਗਏ। ਦੋ ਗੁਰੂ ਦਸਮ ਪਾਤਸ਼ਾਹ ਦੀਆਂ ਬੀੜਾਂ, ਦੋ ਜਨਮ ਸਾਖੀਆਂ ਦੇ ਖਰੜੇ, 9 ਉਹਦੇ ਹੁਕਮਨਾਮੇ ਗੁਰੂ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਗੁਰੂ ਤੇਗ ਬਹਾਦਰ ਸਾਹਿਬ, ਮਾਤਾ ਸੁੰਦਰੀ ਜੀ, ਬੰਦਾ ਸਿੰਘ ਬਹਾਦਰ, ਮਾਤਾ ਸਾਹਿਬ ਕੌਰ ਜੀ, ਇਹਨਾਂ ਦੇ ਹੁਕਮਨਾਮੇ ਅਸਲ ਦਰਜ ਨੇ ਕਿ ਆਏ, ਅਲਮਾਰੀਆਂ ਦੇ ਵਿੱਚ ਸਜਾਏ ਗਏ, ਉੱਤੇ ਲਿਖਿਆ ਗਿਆ ਦਿੱਲੀ ਵੱਲੋਂ ਰਿਟਰਨ ਸਮਾਨ ਇਸ ਅਲਮਾਰੀ 'ਚ। ਅੱਜ ਉਹ ਅਲਮਾਰੀਆਂ ਖਾਲੀ ਨੇ। ਹੁਣ ਤੁਸੀਂ ਆਪ ਦੱਸੋ ਕਿ ਉਹ ਅਲਮਾਰੀਆਂ ਦੇ ਵਿੱਚ ਜਿਹੜਾ ਟਰੱਕਾਂ ਤੇ ਸਮਾਨ ਆ ਸਕਦਾ, ਉੱਥੋਂ ਕਿਵੇਂ ਚੋਰੀ ਹੋ ਸਕਦਾ? ਇਹ ਦਿੱਤਾ ਗਿਆ ਸਾਡੀ ਸਿੱਖ ਕੌਮ ਦੀਆਂ ਦੁਸ਼ਮਣ ਏਜੰਸੀਆਂ ਨੂੰ, ਸਾਡਾ ਬੇਸ ਖਤਮ ਕਰਨ ਲਈ, ਸਾਡਾ ਨਾਮ ਨਿਸ਼ਾਨ ਖਤਮ ਕਰਨ ਲਈ। ਇਹ ਜੇ ਤੁਸੀਂ ਇਹਨਾਂ ਲੀਡਰਾਂ ਨੂੰ ਮੱਤ ਨਾ ਦਿੱਤੀ ਤੇ ਅਸੀਂ ਰਾੜੇ ਜਾਵਾਂਗੇ। ਮੇਰੇ ਤੇ ਕੋਈ ਸ਼ੱਕ ਨਾ ਕਰਿਓ, ਮੇਰੀ 70 ਸਾਲ ਦੀ ਉਮਰ ਹੋ ਗਈ, ਸੰਧਾ ਸਾਹਿਬ ਨੇ ਦੱਸਿਆ ਤੁਹਾਨੂੰ। ਕੋਈ ਪ੍ਰਮਾਤਮਾ ਦੇਵੇ ਤਾਂ 2-4 ਸਾਲ ਭਾਵੇਂ ਦੇਵੇ ਹੋਰ, ਨਹੀਂ ਤੇ ਆਉਣ ਵਾਲੇ ਪਲ ਦਾ ਨਹੀਂ ਪਤਾ। ਗੁਰੂ ਮਹਾਰਾਜ ਕਹਿੰਦੇ, ਹਮ ਆਦਮੀ ਹਾਂ ਇਕ ਦਮੀ ਮੋਹਲਤ ਮੋਹਤ ਨ ਜਾਣਾ, ਨਾਨਕ ਬਿਨਵੇ ਤਿਸੇ ਸਰੇ ਉਹ ਜਾ ਕੇ ਜੀ ਪ੍ਰਾਣ।
ਤੇ ਜੇ ਮੈਂ ਲਾਲਚ ਕਰੂੰਗਾ ਤੇ 2-4 ਸਾਲਾਂ 'ਚ ਕੀ ਕਰ ਲੂੰਗਾ? ਮੈਨੂੰ ਪ੍ਰਮਾਤਮਾ ਨੇ ਜ਼ਿੰਦਗੀ ਬਖਸ਼ੀ ਹੈ, ਮੈਂ ਉਹਦਾ ਧੰਨਵਾਦ ਕਰਨ ਲਈ ਉਹਦੇ ਮਿਸ਼ਨ ਦਾ ਪ੍ਰਚਾਰ ਕਰ ਰਿਹਾ, ਉਹਦੇ ਮਿਸ਼ਨ ਨੂੰ ਸਲਾਮਤ ਰੱਖਣ ਲਈ ਆਪਣਾ ਟਾਈਮ ਦੇ ਰਿਹਾ। ਲੇਕਿਨ ਇੱਛਾ ਮੇਰੀ ਇਹੀ ਆ ਕਿ ਜੇ ਦਸਮ ਪਾਤਸ਼ਾਹ ਨੇ 250 ਸਾਲ ਦੇ ਵਿੱਚ ਸਾਨੂੰ ਕੋਈ ਮਿਸ਼ਨ ਦਿੱਤਾ, ਸਾਨੂੰ ਕੋਈ ਸੋਚ ਦਿੱਤੀ, ਸਾਨੂੰ ਕੋਈ ਵਿਚੋਲਗੀ ਦਿੱਤੀ, ਅਸੀਂ ਉਹਦਾ ਲਾਭ ਉਠਾ ਸਕੀਏ। ਗੁਰੂ ਸਾਹਿਬ ਜੀ ਨੇ ਪੰਥ ਤੇ ਗ੍ਰੰਥ ਦੀ ਅਗਵਾਈ ਦਿੱਤੀ। ਗੁਰੂ ਹਰਗੋਬਿੰਦ ਪਾਤਸ਼ਾਹ ਨੇ ਸਾਨੂੰ ਉਹ ਪਲੇਟਫਾਰਮ ਦਿੱਤਾ, ਉਹ ਤਖਤ ਦਿੱਤਾ ਜਿਹਦਾ ਮਾਲਕ ਅਕਾਲ ਪੁਰਖ, ਉਹਦਾ ਪੈਗਾਮ ਦੇਣ ਵਾਲਾ ਪੈਗੰਬਰ ਪੀਰ ਸਾਡੇ ਗੁਰੂ। ਉਹ ਸਿਧਾਂਤ ਇੱਕ ਦਸਵੰਧ ਦੀ ਪ੍ਰਥਾ, ਜਿਹੜੇ ਦਸਵੰਧ ਅਮੀਰਾਂ ਦਾ ਦਸਵੰਧ ਗਰੀਬ ਬੱਚਿਆਂ ਦੀ ਐਜੂਕੇਸ਼ਨ ਤੇ ਕੰਮ ਆਵੇ, ਗਰੀਬ ਬੱਚਿਆਂ ਦੀ ਐਜੂਕੇਸ਼ਨ ਕਰਵਾ ਸਕੀਏ, ਉਹਨਾਂ ਨੂੰ ਅਸੀਂ ਵੱਡੇ ਵੱਡੇ ਅਫਸਰ ਬਣਾ ਸਕੀਏ। ਉਹ ਕਮੇਟੀ ਚੋਂ ਨਾ ਹੋਇਆ ਤੇ ਨਾ ਹੋ ਸਕਦਾ। ਹੋਊਗਾ ਤੇ ਉਦੋਂ ਹੋਊ ਜਦੋਂ ਚੇਂਜ ਲਿਆਓਗੇ। ਇੱਕ ਗਰੀਬ ਲੋੜਵੰਦ ਦਾ ਇਲਾਜ ਹੋਵੇ ਗੁਰੂ ਰਾਮਦਾਸ ਜੀ ਦੇ ਹਸਪੀਟਲ ਚੋਂ, ਉਹ ਉਦੋਂ ਹੋ ਸਕਦਾ ਜਦੋਂ ਚੰਗੇ ਗੁਰਸਿੱਖਾਂ ਦੀ ਟੀਮ ਉੱਥੇ ਤੁਸੀਂ ਭੇਜੋਗੇ। ਇੱਕ ਯਾਤਰੂ ਨੂੰ ਕਮਰਾ ਮਿਲੇ। ਮੈਂ ਤੁਹਾਨੂੰ ਸੰਗਤ ਦੇ ਵਿੱਚ ਪੁੱਛਦਾ ਕਿ ਤੁਹਾਨੂੰ ਕਮਰੇ ਮਿਲਦੇ ਜਦੋਂ ਜਾਂਦੇ ਹੋ ਹਰਮੰਦਰ ਸਾਹਿਬ? ਕੋਈ ਕਹਿ ਦੂਗਾ ਸਿੱਖ ਮਿਲਦੇ ਆ? ਅਕਾਲੀ ਫੂਲਾ ਸਿੰਘ ਦੇ ਵਿਹੜੇ 'ਚ ਗੱਡੀਆਂ ਤੇ ਜੁੱਤੀ ਉੱਥੇ ਉਤਾਰ ਕੇ ਪੈਦਲ ਜਾਂਦੀਆਂ ਸੰਗਤਾਂ, ਬਾਥਰੂਮ ਤੱਕ ਨਹੀਂ ਮਿਲਦਾ। ਅਸੀਂ ਸਾਧ ਸੰਗਤ ਜੀ ਬਰਬਾਦ ਹੋ ਰਹੇ ਹਾਂ। ਪੈਸਾ ਤੁਹਾਡਾ, ਦਸਵੰਧ ਦਸਮ ਪਾਤਸ਼ਾਹ ਦੇ ਨਾਂ ਦਾ, ਗੁਰੂਆਂ ਦੇ ਨਾਂ ਦਾ, ਤੇ ਖਾਂਦੇ ਨੇ ਸਾਡੇ ਲੀਡਰ, ਤੇ ਰੁਲ ਗਏ ਸਾਡੇ ਗਰੀਬ ਬੱਚੇ, ਜਿਨ੍ਹਾਂ ਦੇ ਵੱਡਿਆਂ ਵਡੇਰਿਆਂ ਨੇ ਖੂਨ ਡੋਲ੍ਹਿਆ ਗੁਰੂ ਸਾਹਿਬ ਜੀ ਦੇ ਮਿਸ਼ਨ ਲਈ, ਉਹ ਬੱਚੇ ਅੱਜ ਨਕਲੀ ਗੁਰੂਆਂ ਦੇ ਡੇਰਿਆਂ ਦੀਆਂ ਰੌਣਕਾਂ ਵਧਾਉਂਦੇ ਨੇ। ਸਾਨੂੰ ਸ਼ਰਮ ਆਉਣੀ ਚਾਹੀਦੀ। ਸਾਧ ਸੰਗਤ ਜੀ, ਅਸੀਂ ਇੱਕ ਤਾਂ ਸਰਮਾਇਆ ਹੈ, ਜ਼ਮੀਨਾਂ ਹਨ, ਸਿਧਾਂਤ ਹਨ। ਇੱਕ ਉਹ ਗੁਰੂ ਸਾਹਿਬ ਜੀ ਦਾ ਸਰਮਾਇਆ, ਜਿਸ ਸਰਮਾਏ ਨੂੰ ਸਾਡੇ ਤੱਕ ਪੁੱਜਦਾ ਕਰਨ ਲਈ ਗੁਰੂ ਅਰਜਨ ਦੇਵ ਜੀ ਤੋਂ ਲੈ ਕੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਤੱਕ ਗੁਰੂ ਪਰਿਵਾਰ ਚੋਂ ਅੱਠ ਸ਼ਹਾਦਤਾਂ ਹੋਈਆਂ। ਉਹ ਹੈ ਅਕਾਲ ਪੁਰਖ ਸੱਚੇ ਵਾਹਿਗੁਰੂ ਦੇ ਦਰ ਦੀ ਬਾਣੀ, ਨਿਰੰਕਾਰ ਦੀ ਬਾਣੀ, ਸੱਚੀ ਬਾਣੀ, ਜਿਹਦੇ ਲਈ ਗੁਰੂ ਰਾਮਦਾਸ ਜੀ ਗਵਾਹੀ ਦੇ ਗਏ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਸਤਿਗੁਰ ਕੀ ਬਾਣੀ ਸਤ ਸਤ ਕਰ ਜਾਣੋ ਗੁਰ ਸਿੱਖੋ, ਹਰ ਕਰਤਾ ਆਪ ਮੂੰਹੋਂ ਕਢਾਏ। ਗੁਰੂ ਰਾਮਦਾਸ ਜੀ ਸਾਨੂੰ ਕਹਿੰਦੇ ਨੇ ਗੁਰਬਾਣੀ ਦੇ ਵਿੱਚ ਆ ਕੇ ਕਿ ਅਕਾਲ ਪੁਰਖ ਸੱਚੇ ਵਾਹਿਗੁਰੂ ਦੀ ਬਾਣੀ ਹੈ, ਇਸ ਨੂੰ ਸੱਤ ਸੱਤ ਕਰਕੇ ਮੰਨੋ। ਗੁਰੂ ਨਾਨਕ ਸਾਹਿਬ ਜੀ ਫਰਮਾਉਂਦੇ ਨੇ, ਇਹ ਬਾਣੀ ਮਹਾਂਪੁਰਖ ਕੀ ਨਿਜ ਘਰ ਵਾਸਾ ਹੋਏ। ਗੁਰੂ ਸਾਹਿਬ ਦਾ ਹੁਕਮ ਹੈ, ਅਕਾਲ ਪੁਰਖ ਸੱਚੇ ਵਾਹਿਗੁਰੂ ਦੀ ਬਾਣੀ ਹੈ, ਜਿਹੜੀ ਆਤਮਾ ਦੀ ਖੁਰਾਕ ਬਣੀ, ਉਸ ਆਤਮਾ ਵਿੱਚ ਪਰਮਾਤਮਾ ਵਸੂਗਾ। ਏਡੀ ਵੱਡੀ ਵਿਚੋਲਗੀ ਕੀਤੀ।
ਤੀਸਰੇ ਪਾਤਸ਼ਾਹ ਫਰਮਾਉਂਦੇ ਨੇ, ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਬਾਣੀ ਤਾਂ ਗਾਵੋ, ਗੁਰੂ ਕੇਰੀ ਬਾਣੀਆਂ ਸਿਰ ਬਾਣੀ, ਬਾਣੀਆਂ ਵਿੱਚੋਂ ਸ਼੍ਰੋਮਣੀ ਬਾਣੀ। ਉਹ ਸ਼੍ਰੋਮਣੀ ਬਾਣੀ ਅੱਜ ਉਹ ਨੁਕਸਾਨ ਵਿੱਚ ਜਾ ਰਹੀ ਹੈ। ਸਾਡੇ ਕੋਲ ਜਿਹੜੇ ਪੁਰਾਤਨ ਗ੍ਰੰਥ ਸਨ, ਜਿਵੇਂ ਤੁਹਾਨੂੰ ਛੰਨਾ ਸਾਹਿਬ ਦੱਸ ਕੇ ਗਏ, ਸਾਡੇ ਕੋਲ ਪੁਰਾਤਨ ਗ੍ਰੰਥ ਸਨ 3-300 ਸਾਲ ਪੁਰਾਣੇ, ਹੱਥ ਲਿਖਤ ਲੜੀਵਾਰ ਬੀਰਾਂ। ਇਹ ਉਹਨਾਂ ਨੇ ਲਿਖੀਆਂ ਜਿਨ੍ਹਾਂ ਨੇ ਜੰਗਾਂ ਯੁੱਧਾਂ ਦੇ ਵਿੱਚ ਘਰ ਘਾਟ ਨਹੀਂ ਬਣਾਏ, ਪਰ ਕਾਗਜ਼ ਪੈਦਾ ਕੀਤੇ, ਸਿਆਹੀਆਂ ਬਣਾਈਆਂ, ਕਲਮਾਂ ਘੜੀਆਂ, ਤਲਵਾਰ ਦੇ ਨਾਲ ਕਲਮ ਚਲਾਈ, ਦੇਗ ਵਾਹੀ, ਤੇਗ ਚਲਾਈ, ਦੇਖ ਕੇ ਡਿੱਠ ਕੀਤਾ, ਧਰਮ ਨਹੀਂ ਹਾਰਿਆ, ਵਰਤਾ ਕੇ ਛਕਿਆ। ਉਹਨਾਂ ਸਿੱਖਾਂ ਨੇ ਲਿਖੀਆਂ ਤੇ ਦੀਵੇ ਜਗਾ ਜਗਾ ਕੇ ਲਿਖੀਆਂ। ਬੈਠਣ ਨੂੰ ਥਾਂ ਨਹੀਂ ਸੀ ਹੁੰਦੀ, ਪਰ ਜਿਹੜੇ ਗ੍ਰੰਥ ਲਿਖੇ ਉਹਨਾਂ ਦੀ ਗਿਣਤੀ 205। ਉਹ ਸਾਡੇ ਕਿਲੇ ਦੇ ਵਿੱਚ ਪਏ ਸਨ। ਫੌਜ ਲੈ ਗਈ 84 ਨੂੰ। ਜਦੋਂ ਫੌਜ ਲੈ ਕੇ ਗਈ, ਵਾਪਸ ਦਿਸਿਆ ਨਹੀਂ ਕੁਝ ਵੀ। ਉਦੋਂ ਕੀ ਹੋਇਆ? ਉਦੋਂ ਇੱਕ ਸਿੱਖ ਨੇ ਪਟੀਸ਼ਨ ਪਾਈ ਹਾਈ ਕੋਰਟ 'ਚ ਕਿ ਸਾਡਾ ਖਜ਼ਾਨਾ ਸਰਕਾਰ ਲੈ ਗਈ, ਉਹ ਦੇ ਨਹੀਂ ਰਹੀ। ਹਾਈ ਕੋਰਟ ਨੇ ਦਿੱਲੀ ਦੀ ਸਰਕਾਰ ਨੂੰ ਨੋਟਿਸ ਦਿੱਤਾ। ਹੋਮ ਡਿਪਾਰਟਮੈਂਟ, ਡਿਫੈਂਸ ਡਿਪਾਰਟਮੈਂਟ ਨੇ, ਸੀਬੀਆਈ ਨੇ ਇਕੱਠਾ ਇੱਕ ਐਫੀਡੇਵਿਟ ਦਿੱਤਾ। ਨਾਲ ਉਹਨਾਂ ਇੱਕ ਬਹੁਤ ਸੁੰਦਰ ਲਿਸਟ ਸੀਗੀ ਹੱਥ ਦੀ ਬਣੀ ਹੋਈ, ਜਿਵੇਂ ਟਾਈਪ ਕੀਤੀ ਹੋਈ, ਇੰਨੀ ਸੋਹਣੀ ਲਿਖਾਈ ਦੇ ਵਿੱਚ ਉਹ ਲਿਸਟ ਦਿੱਤੀ, ਜਿਹਦੇ ਵਿੱਚ ਗ੍ਰੰਥਾਂ ਦੇ ਆਕਾਰ ਲਿਖੇ, ਗ੍ਰੰਥਾਂ ਦੀ ਗਿਣਤੀ ਲਿਖੀ, ਨਾਲ ਲਿਖਿਆ ਬਾਬਾ ਹਰਦਾਸ ਵਾਲੀ ਸੁਨਹਿਰੀ ਪੋਥੀ। ਬਾਬਾ ਹਰਦਾਸ ਸਿੰਘ ਜੀ ਬਾਬਾ ਜੱਸਾ ਸਿੰਘ ਰਾਮਗੜੀਏ ਦੇ ਦਾਦਾ ਜੀ ਸਨ। ਇਹ ਬੰਦਾ ਸਿੰਘ ਬਹਾਦਰ ਦੇ ਨਾਲ ਆਏ ਤੇ ਬਜਵਾੜੇ ਦੇ ਕਿਲੇ ਸ਼ਹੀਦ ਹੋਏ। ਉਹਨਾਂ ਨੇ ਸੋਨੇ ਦੀ ਸਿਆਹੀ ਬਣਾ ਕੇ ਇਹ ਬਾਣੀ ਲਿਖੀ ਸੀ, ਇਹ ਪੋਥੀ ਲਿਖੀ ਸੀ ਸੁਨਹਿਰੀ। 205 ਗ੍ਰੰਥ ਵੱਡੇ ਆਕਾਰ ਤੇ ਛੋਟੇ ਆਕਾਰ ਦੇ ਲੜੀਵਾਰ ਤੇ ਬੜੇ ਵੱਡੇ ਵੱਡੇ ਆਕਾਰ ਦੇ, ਕਿਉਂਕਿ ਹੱਥ ਲਿਖਤ ਗ੍ਰੰਥ ਵੱਡੇ ਹੋ ਜਾਂਦੇ। ਦੋ ਗ੍ਰੰਥ ਦਸਮ ਗ੍ਰੰਥ, ਦਸਮ ਪਾਤਸ਼ਾਹ ਦੇ ਪੁਰਾਤਨ ਸਮੇਂ ਦੇ ਲਿਖੇ ਹੋਏ। ਦੋ ਜਨਮ ਸਾਖੀਆਂ ਦੇ ਖਰੜੇ ਅਸਲ ਅਤੇ 28 ਹੁਕਮਨਾਮੇ। ਇਹ ਅਸੀਂ ਲੈ ਕੇ ਗਏ ਸੀ 84 ਚ, ਤੇ ਅਸੀਂ 90 ਤੋਂ ਪਹਿਲਾਂ ਤਿੰਨ ਕਿਸ਼ਤਾਂ ਵਿੱਚ ਪ੍ਰਬੰਧਕ ਕਮੇਟੀ ਨੂੰ ਵਾਪਸ ਕਰ ਦਿੱਤੇ ਆ। ਇਹ ਉਹਦਾ ਪ੍ਰੂਫ ਹੈ। ਜਿਨ੍ਹਾਂ ਜਿਨ੍ਹਾਂ ਨੇ ਸਾਈਨ ਕਰਕੇ ਰਿਸੀਵ ਕੀਤਾ ਸਾਡੇ ਕੋਲ ਸਮਾਨ, ਇਹ ਉਹਨਾਂ ਦੀਆਂ ਫੋਟੋਆਂ ਨੇ, ਉਹਨਾਂ ਦੇ ਸਾਈਨ ਨੇ। ਉਹਨਾਂ ਚੋਂ ਅਜੇ ਵੀ ਇੱਕ ਦੋ ਜਿਉਂਦੇ ਨੇ। ਪਰ ਹੋਇਆ ਕੀ, ਜਵਾਬ ਨਹੀਂ ਮਿਲਿਆ ਕੋਈ। ਹਾਈ ਕੋਰਟ ਨੇ ਉਹ ਕੇਸ ਡਿਸਮਿਸ ਕਰ ਦਿੱਤਾ। ਫਿਰ ਹਾਈ ਕੋਰਟ ਨੇ ਪੁੱਛਣਾ ਸ਼ੁਰੂ ਕੀਤਾ ਕਮੇਟੀ ਨੂੰ ਕਿ ਇਹ ਖਜ਼ਾਨਾ ਕਿੱਥੇ ਗਿਆ? ਕਮੇਟੀ ਦੇ ਪ੍ਰਧਾਨ ਭਾਵੇਂ ਬਡੂੰਗਰ ਸੀ, ਭਾਵੇਂ ਬੀਬੀ ਜਗੀਰ ਕੌਰ, ਭਾਵੇਂ ਲੌਂਗੋਵਾਲ, ਅਸੀਂ ਲੱਭ ਰਹੇ ਹਾਂ ਜੀ, ਅਸੀਂ ਕਮੇਟੀ ਬਣਾਈ ਹੈ। ਖਜ਼ਾਨਾ ਕਮੇਟੀ ਦਾ, ਜ਼ਿੰਮੇਵਾਰੀ ਕਮੇਟੀ ਦੀ, ਪੁੱਛਦਾ ਹਾਈ ਕੋਰਟ ਆ ਤੇ ਜਵਾਬ ਮਿਲਦਾ ਸੀ ਕਮੇਟੀ ਬਣਾਈ ਲੱਭਣ ਲਈ। ਕੋਈ ਸੋਨੇ ਦੀ ਮੁੰਦਰੀ ਜਿਹੜੀ ਗਵਾਚ ਗਈ? 205 ਗ੍ਰੰਥ, ਹੱਥ ਲਿਖਤ ਗ੍ਰੰਥ ਟਰੱਕਾਂ ਤੇ ਜਾ ਸਕਦੇ ਜਿੱਥੇ ਵੀ ਜਾਣ, ਕੱਛ 'ਚ ਮਾਰ ਕੇ ਨਹੀਂ ਲਿਜਾ ਸਕਦਾ ਕੋਈ। ਅਖੇ ਅਸੀਂ ਕਮੇਟੀ ਬਣਾਈ। 5 ਸਾਲਾਂ ਬਾਅਦ ਇਹ ਮਹਾਸ਼ੇ ਆਏ, ਇਹ ਧਾਮੀ ਸਾਹਿਬ, ਜਿਨ੍ਹਾਂ ਨੂੰ ਤੁਸੀਂ ਕਹਿੰਦੇ ਬਹੁਤ ਸ਼ਰੀਫ ਆਦਮੀ ਨੇ, ਇਹ ਵਕੀਲ ਹੋਣ ਕਰਕੇ ਇਹਨਾਂ ਨੂੰ ਪਤਾ ਕਿ ਕੋਰਟ ਦੇ ਵਿੱਚ ਝੂਠ ਬੋਲਦੇ ਆ ਤੇ ਚੱਲ ਜਾਂਦਾ। ਇਹਨਾਂ ਨੇ ਝੂਠ ਬੋਲਤਾ ਜੀ, ਇੱਧਰ ਸੱਜੇ ਖੱਬੇ ਪਏ ਹੋਣਗੇ, ਅਸੀਂ ਲੱਭ ਲਾਂਗੇ, ਉਹ ਸਾਡਾ ਮਸਲਾ। ਹਾਈ ਕੋਰਟ ਨੇ ਕੇਸ ਖਤਮ ਕਰਤਾ। ਅਸੀਂ ਇਹਦੇ ਕੋਲ ਭੇਜੇ ਮੈਂਬਰ, ਸਾਨੂੰ ਦਰਸ਼ਨ ਕਰਾ, ਸੱਜੇ ਖੱਬੇ ਕਿੱਥੇ ਪਏ ਨੇ। ਅੱਜ ਤੱਕ ਨਹੀਂ ਮਿਲਿਆ ਜਵਾਬ। ਖਾਲਸਾ ਜੀ, ਇਹ ਜਿਹੜੇ ਅਸਲ ਸਰੂਪ ਨੇ ਸਾਡੇ, ਇਹ ਸਾਡੀ ਜਿੰਦ ਜਾਨ ਹੈ, ਇਹ ਸਾਡਾ ਬੇਸ ਆ। ਇਹ ਜੇ ਗਾਇਬ ਹੋਏ ਨੇ ਤੇ ਕਿਸੇ ਵਜ੍ਹਾ ਕਰਕੇ ਹੋਏ ਨੇ। ਜੇ ਅੱਜ ਸਾਨੂੰ ਬਾਦਲ ਪਰਿਵਾਰ ਜਾਂ ਪ੍ਰਧਾਨ ਜਾਂ ਸਕੱਤਰ ਜਾਂ ਉਹਨਾਂ ਦੇ ਕਰਮਚਾਰੀ ਜਵਾਬ ਨਹੀਂ ਦੇ ਰਹੇ ਤੇ ਇਹਦੀ ਕੋਈ ਵਜ੍ਹਾ ਹੈ। ਇਹ ਵਜ੍ਹਾ ਤੁਹਾਨੂੰ ਸਮਝ ਆਉਣੀ ਚਾਹੀਦੀ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਛਾਪੇ ਦੀਆਂ ਬੀੜਾਂ 'ਚ ਗਲਤੀਆਂ ਆ ਰਹੀਆਂ ਨੇ ਤੇ ਹਰੇਕ ਸਾਲ ਨਵਾਂ ਐਡੀਸ਼ਨ ਜਦੋਂ ਛਪਦਾ, ਗਲਤੀਆਂ ਆ ਰਹੀਆਂ ਨੇ ਤੇ ਵੱਧ ਰਹੀਆਂ ਨੇ। ਉਹਨਾਂ ਨੂੰ ਸੋਧਿਆ ਨਹੀਂ ਜਾ ਰਿਹਾ। ਸੋਧਿਆ ਤਾਂ ਹੀ ਜਾ ਸਕਦਾ ਜਦੋਂ ਪੁਰਾਤਨ ਬੀੜਾਂ ਸਾਹਮਣੇ ਪ੍ਰਕਾਸ਼ ਹੋਣ, ਅਸੀਂ ਉਹਨਾਂ ਤੋਂ ਗਵਾਹੀ ਲੈ ਕੇ ਦੇਖ ਸਕੀਏ ਅਸਲੀ ਸਰੂਪ ਕਿਹੜਾ ਸ਼ਬਦ ਦਾ। ਉਹ ਬੀੜਾਂ ਸਾਡੇ ਕੋਲ ਹੈ ਨਹੀਂ। ਪ੍ਰਬੰਧਕ ਕਮੇਟੀ ਇਹ ਨਹੀਂ ਦੱਸ ਰਹੀ ਕਿ ਬੀੜਾਂ ਕਿਹਨੂੰ ਦਿੱਤੀਆਂ, ਕਿਉਂ ਦਿੱਤੀਆਂ, ਕਦੋਂ ਆਉਣਗੀਆਂ, ਨਹੀਂ ਦੱਸ ਰਹੀ। ਅਸੀਂ 6 ਘੰਟੇ ਘੰਟਾ ਘਰ ਅੱਗੇ ਪ੍ਰੋਟੈਸਟ ਕਰਕੇ ਆਏ ਕਿ ਸਾਨੂੰ ਦੱਸਿਆ ਜਾਵੇ ਬੀੜਾਂ ਕਿੱਥੇ ਗਈਆਂ, ਕਦੋਂ ਆਉਣਗੀਆਂ, ਪਰ ਨਹੀਂ ਦੱਸਿਆ। ਗੁਰਬਾਣੀ ਦੇ ਵਿੱਚ ਜੇ ਮਿਸਿੰਗ ਹੋ ਗਈ, ਗੁਰਬਾਣੀ ਦੇ ਵਿੱਚ ਜੇ ਕੋਈ ਚੇਂਜ ਹੋਇਆ ਤੇ ਸਾਡੇ ਪੱਲੇ ਫੱਕਾ ਨਹੀਂ ਰਹਿਣਾ। ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ, ਇਹ ਸਾਡਾ ਸਰਮਾਇਆ ਸਾਨੂੰ ਨਾ ਮਿਲਿਆ ਤੇ ਦਸਮ ਪਾਤਸ਼ਾਹ ਦੀ 240 ਸਾਲ ਦੀ ਜਦੋਜਹਿਦ ਤੇ ਕੁਰਬਾਨੀਆਂ ਧੂੜ ਚ ਰੁਲ ਜਾਣਗੀਆਂ।
ਸਾਡੇ ਕੋਲ ਇਹੀ ਇਹੀ ਸਰਮਾਇਆ ਜਿਹੜਾ ਸਾਨੂੰ ਦਸਮ ਪਾਤਸ਼ਾਹ ਦੇ ਕੇ ਗਏ, ਇੱਕ ਗ੍ਰੰਥ ਤੇ ਇੱਕ ਪੰਥ। ਤੇ ਜੇ ਗ੍ਰੰਥ ਸਾਬਤ ਨਾ ਰਿਹਾ ਤੇ ਸਾਡੀ ਜ਼ਿੰਦਗੀ ਕਾਹਦੀ ਹੈ? ਇੱਥੇ ਰੋਜ਼ ਝਗੜੇ ਹੋਣਗੇ। ਸਾਨੂੰ ਹਿੰਦੂ ਕਹਿਣਗੇ ਕਿ ਦਸ਼ਰਥ ਦਾ ਬੇਟਾ ਹੀ ਰਾਮ ਆ, ਜਿਹਦਾ ਨਾਂ ਹਰ ਗੁਰੂ ਗ੍ਰੰਥ ਸਾਹਿਬ ਵਿੱਚ ਆਉਂਦਾ, ਤੇ ਅਸੀਂ ਉਹਦਾ ਕੋਈ ਪ੍ਰੂਫ ਨਹੀਂ ਦੇ ਪਾਵਾਂਗੇ। ਸਾਨੂੰ ਕੋਈ ਪੰਡਤ ਕਹੂਗਾ ਕਿ ਕ੍ਰਿਸ਼ਨ ਜੀ ਜਿਹੜੇ ਨੇ, ਉਹੋ ਹੀ ਇਹਦੇ ਵਿੱਚ ਜਿਹੜਾ ਨਾਂ ਆਉਂਦਾ, ਉਹੀ ਤੁਹਾਡੇ ਵਾਹਿਗੁਰੂ ਨੇ। ਅਸੀਂ ਉਹਦਾ ਕੋਈ ਜਵਾਬ ਨਹੀਂ ਦੇ ਪਾਵਾਂਗੇ। ਇਹ ਛੋਟੀਆਂ ਛੋਟੀਆਂ ਇੱਕ ਇੱਕ ਦੋ ਦੋ ਅੱਖਰ ਬਦਲਣ ਨਾਲ ਸਾਡੀ ਬਹੁਤ ਵੱਡੀ ਕਲੇਸ਼ ਪੈ ਜਾਊਗਾ ਤੇ ਸਾਡੀ ਜਿਹੜੀ ਅਸਲੀ ਕਮਾਈ ਹੈ ਉਹ ਜਾਂਦੀ ਰਹੂਗੀ, ਜੋ ਸਾਨੂੰ ਗੁਰੂ ਸਾਹਿਬ ਦੇ ਕੇ ਗਏ। ਇਹ ਬੜੇ ਜ਼ਰੂਰੀ ਨੇ ਗ੍ਰੰਥ ਵਾਪਸ ਆਉਣੇ, ਪਰ ਆ ਨਹੀਂ ਰਹੇ। ਇਹ ਅੱਜ ਵੀ ਦੇਖੋ ਤੁਸੀਂ ਕਿ ਕਿੰਨਾ ਅਸੀਂ ਪ੍ਰਚਾਰ ਕਰਦੇ ਹਾਂ ਕਿ ਗ੍ਰੰਥ ਕਿੱਥੇ ਦਿੱਤੇ, ਕਿਉਂ ਦਿੱਤੇ, ਪਰ ਕਮੇਟੀ ਵੱਲੋਂ ਕੋਈ ਜਵਾਬ ਨਹੀਂ ਮਿਲ ਰਿਹਾ। ਇਹ ਜਵਾਬ ਨਾ ਦੇਣਾ, ਤੁਸੀਂ ਆਪੇ ਸਮਝ ਸਕਦੇ ਹੋ ਉਹਦੀ ਵਜ੍ਹਾ ਕੀ ਹੋ ਸਕਦੀ ਹੈ। ਜੇ ਅਸੀਂ ਇੱਕ ਸਕੱਤਰ ਨੇ, ਚੀਫ ਸਕੱਤਰ ਆ, ਉਹਦੇ ਥੱਲੇ ਤਿੰਨ ਹੋਰ ਨੇ, ਉਹਦੇ ਥੱਲੇ 36 ਹੋਰ ਨੇ, 400 ਗੁਰਦੁਆਰਾ, 400 ਗੁਰਦੁਆਰਿਆਂ ਦੇ ਮੈਨੇਜਰ ਨੇ, 400 ਗੁਰਦੁਆਰਿਆਂ ਦੇ 6-6 ਗ੍ਰੰਥੀ ਨੇ ਇੱਕ ਥਾਂ ਤੇ। ਪਰ ਇਹ ਗ੍ਰੰਥੀ ਦੱਸਣਗੇ ਸਾਨੂੰ ਵੀ ਇਹ ਗ੍ਰੰਥ ਕਿੱਥੇ ਗਏ? ਉਹ ਸਕੱਤਰ ਦੱਸਣਗੇ ਜਿਹੜੇ ਲੱਖ ਲੱਖ ਰੁਪਈਆ ਤਨਖਾਹ ਲੈ ਰਹੇ ਨੇ, ਜਿਹੜੇ ਇਨੋਵਾ ਗੱਡੀ ਤੇ ਚੜ੍ਹੇ ਫਿਰਦੇ ਨੇ, ਨਾਲ ਡਰਾਈਵਰ ਲੈਂਦੇ ਨੇ, ਨਾਲ ਸੇਵਾਦਾਰ ਲੈਂਦੇ, ਨਾਲ ਲਾਂਗਰੀ ਲੈਂਦੇ, ਨਾਲ ਕੋਠੀ ਦਾ ਸੁੱਖ ਮਾਣਦੇ ਆ। ਗੁਰੂ ਘਰ ਦੀਆਂ ਸਹੂਲਤਾਂ ਲੈ ਕੇ ਗੁਰੂ ਘਰ ਦੀ ਰਖਵਾਲੀ ਕੌਣ ਕਰੂਗਾ? ਇਹ ਸਾਨੂੰ ਕੌਣ ਜਵਾਬ ਦਊ? ਔਰ ਹਰਮੰਦਰ ਸਾਹਿਬ ਦੇ ਅੱਧੀ ਦਰਜਨ ਚੋਂ ਜ਼ਿਆਦਾ ਗ੍ਰੰਥੀ ਨੇ। ਮੈਂ ਗੁਰੂ ਘਰ 'ਚ ਖੜੋ ਕੇ ਕਹਿ ਰਿਹਾ ਕਿ ਉਹ ਦੱਸਣ ਸਾਨੂੰ ਕਿ ਇਹ ਗ੍ਰੰਥ ਕਿੱਥੇ ਗਏ ਨੇ, ਕਿਉਂ ਨਹੀਂ ਆ ਰਹੇ, ਕੀ ਉਹ ਜਵਾਬ ਤਲਬੀ ਲੈ ਰਹੇ ਨੇ ਕੋਈ? ਇਹ ਕਿਹਦੀ ਡਿਊਟੀ ਬਣਦੀ ਹੈ? ਫਿਰ ਇਹ ਗ੍ਰੰਥੀ ਦੱਸਣ ਕਿ ਜਿਹੜੀ ਛਪਾਈ ਹੋ ਰਹੀ ਹੈ ਉਹ ਛਾਪੇ ਦੀ, ਉਹਦੇ ਵਿੱਚ ਗਲਤੀਆਂ ਨਹੀਂ ਆ ਰਹੀਆਂ? ਜੇ ਆ ਰਹੀਆਂ ਨੇ ਤਾਂ ਉਹਨਾਂ ਨੂੰ ਕਿਵੇਂ ਸੋਧਣਗੇ? ਤੇ ਇਹ ਗ੍ਰੰਥੀ ਆਪ ਕਿਉਂ ਚੁੱਪ ਨੇ? ਅਕਾਲ ਤਖਤ ਤੇ ਬੈਠੇ ਪੰਜ ਗ੍ਰੰਥੀ ਇਹ ਕਿਉਂ ਚੁੱਪ ਨੇ? ਇਹਨਾਂ ਨੂੰ ਦੱਸਣਾ ਚਾਹੀਦਾ, ਸੰਗਤ ਨੂੰ ਦੱਸਣਾ ਚਾਹੀਦਾ ਕਿ ਰਣਜੀਤ ਸਿੰਘ ਝੂਠ ਬੋਲਦਾ ਜਾਂ ਸੱਚ ਬੋਲਦਾ। ਜੇ ਝੂਠ ਬੋਲਦਾ ਤੇ ਮੈਨੂੰ ਖੜਾ ਕਰਨ ਸੰਗਤ ਦੇ ਚਰਨਾਂ 'ਚ, ਤੇ ਜੇ ਮੈਂ ਸੱਚ ਬੋਲਦਾ ਤੇ ਆਪ ਮੇਰੇ ਨਾਲ ਖੜੇ ਹੋ ਕੇ ਪੁੱਛਣ ਵੀ ਇਹ ਗ੍ਰੰਥ ਕਿੱਥੇ ਗਏ। ਜਦੋਂ ਅਸੀਂ ਜਿਹੜੀ ਛਾਪੇ ਦੀ ਬੀੜ ਦੀ ਸੁਧਾਈ ਕਰਨੀ, ਇਹਦੇ ਵਿੱਚ ਹਜ਼ਾਰਾਂ ਗਲਤੀਆਂ ਨੇ ਸਾਧ ਸੰਗਤ ਜੀ, ਹਜ਼ਾਰਾਂ ਸ਼ਬਦਾਂ ਦੇ ਸਰੂਪ ਵਿਗੜੇ ਪਏ ਨੇ। ਸ਼ਬਦ ਵਿਹਾਇਆ, ਅਗਲੇ ਐਡੀਸ਼ਨ ਚ ਆ ਜਾਂਦਾ ਵਿਹਾਜਿਆ, ਤੀਸਰੇ ਐਡੀਸ਼ਨ ਚ ਆ ਜਾਂਦਾ ਵਜਾਇਆ। ਇਹ ਤਿੰਨ ਸਰੂਪ ਬਣ ਗਏ, ਅਸਲੀ ਕਿਹੜਾ? ਉਹ ਅਸਲੀ ਕਿੱਥੋਂ ਪਤਾ ਲੱਗੂ ਸਾਨੂੰ? ਉਹ ਸਾਨੂੰ ਲੱਗਣਾ ਪੁਰਾਤਨ ਗ੍ਰੰਥਾਂ ਤੋਂ। ਪੁਰਾਤਨ ਗ੍ਰੰਥ ਵੀ ਕਿਹੋ ਜਿਹਾ? ਅੱਜ ਤੁਸੀਂ ਗੁਟਕਾ ਖਰੀਦਦੇ ਹੋ ਸੁਖਮਨੀ ਸਾਹਿਬ ਦਾ, ਜਪਜੀ ਸਾਹਿਬ ਦਾ ਅੰਮ੍ਰਿਤਸਰ ਤੋਂ, ਉਹਦੇ ਅੱਗੇ ਲਿਖਿਆ ਹੁੰਦਾ ਹੈ ਕਿ ਸ਼ੁੱਧ ਕੀਤਾ ਗ੍ਰੰਥੀ ਦਰਬਾਰ ਸਾਹਿਬ। ਤੁਹਾਨੂੰ ਤਸੱਲੀ ਹੁੰਦੀ ਕਿ ਇਹਦਾ ਅੱਖ ਅੱਖਰ ਸ਼ੁੱਧ ਹੋਊਗਾ, ਤੁਸੀਂ ਲੈ ਲੈਂਦੇ ਹੋ। ਜਿਹੜੀ ਬੀੜ ਤੇ ਦਸਮ ਪਾਤਸ਼ਾਹ ਦੇ ਸਾਈਨ ਹੋਣ, ਉਹ ਤੇ ਕੋਈ ਸ਼ੰਕਾ ਕੀਤਾ ਜਾ ਸਕਦਾ? ਜਿਹੜੀ ਬੀੜ ਤੇ ਗੁਰੂ ਤੇਗ ਬਹਾਦਰ ਸਾਹਿਬ ਦੇ, ਗੁਰੂ ਹਰਗੋਬਿੰਦ ਪਾਤਸ਼ਾਹ ਦੇ, ਗੁਰੂ ਹਰਰਾਏ ਸਾਹਿਬ ਦੇ ਸਾਈਨ ਹੋਣ, ਉਹ ਤੇ ਆਪਾਂ ਸ਼ੰਕਾ ਕਰ ਸਕਦੇ ਹਾਂ? ਪਰ ਉਹ ਬੀੜਾਂ ਨਹੀਂ ਮਿਲ ਰਹੀਆਂ। ਹੁਣ ਮੈਨੂੰ ਤੁਸੀਂ ਦੱਸੋ, ਜਦੋਂ ਸਰਕਾਰ ਤੋਂ, ਸੈਂਟਰ ਸਰਕਾਰ ਤੋਂ ਬੀੜਾਂ ਵਾਪਸ ਆਈਆਂ ਤੇ ਜਿਹੜੇ ਮਿਊਜ਼ੀਅਮ ਦੇ ਵਿੱਚ ਗਈਆਂ, ਜਿਹੜੀ ਰੈਫਰੈਂਸ ਲਾਇਬ੍ਰੇਰੀ 'ਚ ਗਈਆਂ, ਉਹਦੇ ਐਂਟਰ ਕਰਦਿਆਂ ਜਿਹੜੇ ਰਜਿਸਟਰ ਹੁੰਦੇ ਉਹਨਾਂ 'ਚ ਦਰਜ ਨੇ ਕਿ ਦਿੱਲੀ ਸਰਕਾਰ ਵੱਲੋਂ 205 ਗ੍ਰੰਥ ਵਾਪਸ ਆਏ, ਦਰਜ ਹੋ ਗਏ। ਦੋ ਗੁਰੂ ਦਸਮ ਪਾਤਸ਼ਾਹ ਦੀਆਂ ਬੀੜਾਂ, ਦੋ ਜਨਮ ਸਾਖੀਆਂ ਦੇ ਖਰੜੇ, ਨੌ ਉਹਦੇ ਹੁਕਮਨਾਮੇ, ਗੁਰੂ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਗੁਰੂ ਤੇਗ ਬਹਾਦਰ ਸਾਹਿਬ, ਮਾਤਾ ਸੁੰਦਰੀ ਜੀ, ਬੰਦਾ ਸਿੰਘ ਬਹਾਦਰ, ਮਾਤਾ ਸਾਹਿਬ ਕੌਰ ਜੀ, ਇਹਨਾਂ ਦੇ ਹੁਕਮਨਾਮੇ ਅਸਲ ਦਰਜ ਨੇ ਕਿ ਆਏ, ਅਲਮਾਰੀਆਂ ਦੇ ਵਿੱਚ ਸਜਾਏ ਗਏ, ਉੱਤੇ ਲਿਖਿਆ ਗਿਆ ਦਿੱਲੀ ਵੱਲੋਂ ਰਿਟਰਨ ਸਮਾਨ ਇਸ ਅਲਮਾਰੀ 'ਚ। ਅੱਜ ਉਹ ਅਲਮਾਰੀਆਂ ਖਾਲੀ ਨੇ। ਹੁਣ ਤੁਸੀਂ ਆਪ ਦੱਸੋ ਕਿ ਉਹ ਅਲਮਾਰੀਆਂ ਦੇ ਵਿੱਚ ਜਿਹੜਾ ਟਰੱਕਾਂ ਤੇ ਸਮਾਨ ਆ ਸਕਦਾ, ਉੱਥੋਂ ਕਿਵੇਂ ਚੋਰੀ ਹੋ ਸਕਦਾ? ਇਹ ਦਿੱਤਾ ਗਿਆ, ਦਿੱਤਾ ਗਿਆ ਸਾਡੀ ਸਿੱਖ ਕੌਮ ਦੀਆਂ ਦੁਸ਼ਮਣ ਏਜੰਸੀਆਂ ਨੂੰ, ਸਾਡਾ ਬੇਸ ਖਤਮ ਕਰਨ ਲਈ, ਸਾਡਾ ਨਾਮ ਨਿਸ਼ਾਨ ਖਤਮ ਕਰਨ ਲਈ। ਇਹ ਜੇ ਤੁਸੀਂ ਇਹਨਾਂ ਲੀਡਰਾਂ ਨੂੰ ਮੱਤ ਨਾ ਦਿੱਤੀ ਤੇ ਅਸੀਂ ਰਾੜੇ ਜਾਵਾਂਗੇ। ਮੇਰੇ ਤੇ ਕੋਈ ਸ਼ੱਕ ਨਾ ਕਰਿਓ, ਮੇਰੀ 70 ਸਾਲ ਦੀ ਉਮਰ ਹੋ ਗਈ, ਸੰਧਾ ਸਾਹਿਬ ਨੇ ਦੱਸਿਆ ਤੁਹਾਨੂੰ। ਕੋਈ ਪ੍ਰਮਾਤਮਾ ਦੇਵੇ ਤੇ 2-4 ਸਾਲ ਭਾਵੇਂ ਦੇਵੇ ਹੋਰ, ਨਹੀਂ ਤੇ ਆਉਣ ਵਾਲੇ ਪਲ ਦਾ ਨਹੀਂ ਪਤਾ। ਗੁਰੂ ਮਹਾਰਾਜ ਕਹਿੰਦੇ, ਹਮ ਆਦਮੀ ਹਾਂ ਇਕ ਦਮੀ ਮੁਹੂਰਤ ਮੋਹਤ ਨ ਜਾਣਾ, ਨਾਨਕ ਬਿਨਵੇ ਤਿਸੇ ਸਰੇ ਉਹ ਜਾ ਕੇ ਜੀ ਪ੍ਰਾਣ। ਤੇ ਜੇ ਮੈਂ ਲਾਲਚ ਕਰੂੰਗਾ ਤੇ 2-4 ਸਾਲਾਂ 'ਚ ਕੀ ਕਰ ਲੂੰਗਾ? ਮੈਨੂੰ ਪ੍ਰਮਾਤਮਾ ਨੇ ਜ਼ਿੰਦਗੀ ਬਖਸ਼ੀ ਆ, ਮੈਂ ਉਹਦਾ ਧੰਨਵਾਦ ਕਰਨ ਲਈ ਉਹਦੇ ਮਿਸ਼ਨ ਦਾ ਪ੍ਰਚਾਰ ਕਰ ਰਿਹਾ, ਉਹਦੇ ਮਿਸ਼ਨ ਨੂੰ ਸਲਾਮਤ ਰੱਖਣ ਲਈ ਆਪਣਾ ਟਾਈਮ ਦੇ ਰਿਹਾ। ਲੇਕਿਨ ਇੱਛਾ ਮੇਰੀ ਇਹੀ ਆ ਕਿ ਜੇ ਦਸਮ ਪਾਤਸ਼ਾਹ ਨੇ 250 ਸਾਲ ਦੇ ਵਿੱਚ ਸਾਨੂੰ ਕੋਈ ਮਿਸ਼ਨ ਦਿੱਤਾ, ਸਾਨੂੰ ਕੋਈ ਸੋਚ ਦਿੱਤੀ, ਸਾਨੂੰ ਕੋਈ ਵਿਚੋਲਗੀ ਦਿੱਤੀ, ਅਸੀਂ ਉਹਦਾ ਲਾਭ ਉਠਾ ਸਕੀਏ। ਗੁਰੂ ਸਾਹਿਬ ਜੀ ਨੇ ਪੰਥ ਤੇ ਗ੍ਰੰਥ ਦੀ ਅਗਵਾਈ ਦਿੱਤੀ। ਗੁਰੂ ਹਰਗੋਬਿੰਦ ਪਾਤਸ਼ਾਹ ਨੇ ਸਾਨੂੰ ਉਹ ਪਲੇਟਫਾਰਮ ਦਿੱਤਾ, ਉਹ ਤਖਤ ਦਿੱਤਾ ਜਿਹਦਾ ਮਾਲਕ ਅਕਾਲ ਪੁਰਖ, ਉਹਦਾ ਪੈਗਾਮ ਦੇਣ ਵਾਲਾ ਪੈਗੰਬਰ ਪੀਰ ਸਾਡੇ ਗੁਰੂ। ਉਹ ਸਿਧਾਂਤ ਇੱਕ ਦਸਵੰਧ ਦੀ ਪ੍ਰਥਾ, ਜਿਹੜੇ ਦਸਵੰਧ ਅਮੀਰਾਂ ਦਾ ਦਸਵੰਧ ਗਰੀਬ ਬੱਚਿਆਂ ਦੀ ਐਜੂਕੇਸ਼ਨ ਤੇ ਕੰਮ ਆਵੇ, ਗਰੀਬ ਬੱਚਿਆਂ ਦੀ ਐਜੂਕੇਸ਼ਨ ਕਰਵਾ ਸਕੇ, ਉਹਨਾਂ ਨੂੰ ਅਸੀਂ ਵੱਡੇ ਵੱਡੇ ਅਫਸਰ ਬਣਾ ਸਕੀਏ। ਉਹ ਕਮੇਟੀ ਚੋਂ ਨਾ ਹੋਇਆ ਤੇ ਨਾ ਹੋ ਸਕਦਾ। ਹੋਊਗਾ ਤੇ ਉਦੋਂ ਹੋਊ ਜਦੋਂ ਚੇਂਜ ਲਿਆਓਗੇ। ਇੱਕ ਗਰੀਬ ਲੋੜਵੰਦ ਦਾ ਇਲਾਜ ਹੋਵੇ ਗੁਰੂ ਰਾਮਦਾਸ ਜੀ ਦੇ ਹਸਪੀਟਲ ਚੋਂ, ਉਹ ਉਦੋਂ ਹੋ ਸਕਦਾ ਜਦੋਂ ਚੰਗੇ ਗੁਰਸਿੱਖਾਂ ਦੀ ਟੀਮ ਉੱਥੇ ਤੁਸੀਂ ਭੇਜੋਗੇ। ਇੱਕ ਯਾਤਰੂ ਨੂੰ ਕਮਰਾ ਮਿਲੇ। ਮੈਂ ਤੁਹਾਨੂੰ ਸੰਗਤ ਦੇ ਵਿੱਚ ਪੁੱਛਦਾ ਕਿ ਤੁਹਾਨੂੰ ਕਮਰੇ ਮਿਲਦੇ ਜਦੋਂ ਜਾਂਦੇ ਹੋ ਹਰਮੰਦਰ ਸਾਹਿਬ? ਕੋਈ ਕਹਿ ਦੂਗਾ ਸਿੱਖ ਮਿਲਦੇ ਆ? ਅਕਾਲੀ ਫੂਲਾ ਸਿੰਘ ਦੇ ਵਿਹੜੇ 'ਚ ਗੱਡੀਆਂ ਤੇ ਜੁੱਤੀ ਉੱਥੇ ਉਤਾਰ ਕੇ ਪੈਦਲ ਜਾਂਦੀਆਂ ਸੰਗਤਾਂ, ਬਾਥਰੂਮ ਤੱਕ ਨਹੀਂ ਮਿਲਦਾ। ਅਸੀਂ ਸਾਧ ਸੰਗਤ ਜੀ ਬਰਬਾਦ ਹੋ ਰਹੇ ਹਾਂ। ਪੈਸਾ ਤੁਹਾਡਾ, ਦਸਵੰਧ ਦਸਮ ਪਾਤਸ਼ਾਹ ਦੇ ਨਾਂ ਦਾ, ਗੁਰੂਆਂ ਦੇ ਨਾਂ ਦਾ, ਤੇ ਖਾਂਦੇ ਨੇ ਸਾਡੇ ਲੀਡਰ ਤੇ ਰੁਲ ਗਏ ਸਾਡੇ ਗਰੀਬ ਬੱਚੇ, ਜਿਨ੍ਹਾਂ ਦੇ ਵੱਡਿਆਂ ਵਡੇਰਿਆਂ ਨੇ ਖੂਨ ਡੋਲ੍ਹਿਆ ਗੁਰੂ ਸਾਹਿਬ ਜੀ ਦੇ ਮਿਸ਼ਨ ਲਈ, ਉਹ ਬੱਚੇ ਅੱਜ ਨਕਲੀ ਗੁਰੂਆਂ ਦੇ ਡੇਰਿਆਂ ਦੀਆਂ ਰੌਣਕਾਂ ਵਧਾਉਂਦੇ ਨੇ। ਸਾਨੂੰ ਸ਼ਰਮ ਆਉਣੀ ਚਾਹੀਦੀ।